ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਫਰੀਦਕੋਟ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਚੰਦਬਾਜੇ ਦੇ ਵਿੱਚ। ਚੰਦਬਾਜਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਇਹ ਆਖਰੀ ਪਿੰਡ ਆ ਗਿਆ। ਇੱਧਰਲੇ ਪਾਸੇ ਨੂੰ ਇਦੋਂ ਗਾਂਹ ਵਾਲਾ ਜਿਹੜਾ ਜੰਡ ਵਾਲਾ ਸ਼ੁਰੂ ਹੋ ਜਾਂਦਾ, ਮੰਡ ਵਾਲਾ ਸ਼ੁਰੂ ਹੋ ਜਾਂਦੇ ਜਾਂ ਪਿੰਡਾਂ ਮੁੱਦਕੀ ਆ ਜਾਂਦਾ, ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਹੋ ਜਾਂਦੇ ਆ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਬਾਈ ਹੁਣਿਆਂ ਦੇ ਕੋਲੇ ਇੱਕ ਨੀਲੀ ਰਾਵੀ ਨਸਲ ਦੀ ਝੋਟੀ ਵਿਕਾਊ ਆ ਸੂਣ ਵਾਲੀ ਵੀਰੇ। ਕਿੰਨਵਾਂ ਸੂਆ ਸੂੰਦੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਕੀ ਹਾਲ ਆ ਵੀਰੇ?
ਬਸ ਬਹੁਤ ਵਧੀਆ ਬਾਈ ਜੀ।
ਸਿਹਤਾਂ ਦੇ ਪਰਿਵਾਰ ਵੀਰੇ ਚੜ੍ਹਦੀ ਕਲਾ ਦੇ ਵਿੱਚ ਸਾਰੇ?
ਹਾਂਜੀ ਹਾਂਜੀ।
ਅੱਛਾ, ਆਪਣਾ ਨਾਮ ਕੀ ਆ ਗਿਆ ਵੀਰੇ?
ਮੇਰਾ ਨਾਮ ਗੁਰਪ੍ਰੀਤ ਆ ਜੀ।
ਤੇ ਗੁਰਦੁਆਰੇ ਨਿੰਮ ਵਾਲੇ ਗੁਰਦੁਆਰੇ ਕੋਲੇ ਘਰ ਆਪਣਾ ਹਨਾ?
ਹਾਂਜੀ, ਨਿੰਮ ਵਾਲਾ ਗੁਰਦੁਆਰਾ ਸਾਹਿਬ ਕੋਲੇ ਘਰ ਆ ਜੀ।
ਠੀਕ ਹੈ ਬਾਈ। ਅੱਛਾ ਗੁਰਪ੍ਰੀਤ ਵੀਰੇ, ਬਾਪੂ ਦਾ ਨਾਮ ਕੀ ਆ ਗਿਆ?
ਬਾਪੂ ਦਾ ਨਾਮ ਕੁੰਦਨ ਸਿੰਘ ਆ ਜੀ।
ਕੁੰਦਨ ਸਿੰਘ।
ਹਾਂਜੀ।
ਅੱਛਾ ਗੁਰਪ੍ਰੀਤ ਬਾਈ, ਜਿਹੜੀ ਆਪਾਂ ਝੋਟੀ ਵੇਚਣੀ ਵੀਰੇ, ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ?
ਇਹ ਦੂਸਰੇ ਸੂਏ ਆ ਬਾਈ ਇਸ ਵਾਰ।
ਦੂਸਰੇ ਸੂਏ ਸੂਣਾ ਵਾ ਇਹਨੇ।
ਸੂਣਾ ਵਾ, ਹਾਂ।
ਠੀਕ ਹੈ, ਕਿੰਨੀ ਤਰੀਕ ਨੂੰ ਇਹਦੇ ਦਿਨ ਪੂਰੇ ਆ ਵੀਰੇ?
ਇਹਦੇ ਬਸ ਤਕਰੀਬਨ ਵੀਰੇ ਆਪਣੇ 5-7 ਦਸੰਬਰ ਤੱਕ ਜਾਣੀ ਕਿ ਪੂਰੇ ਆ ਇਹਦੇ।
ਬਾਬਾ ਲਾ ਜਾਂ ਇੱਕ ਹੋ ਗਈ, 5-4 ਦਿਨ ਹੀ ਰਹਿ ਗਏ।
ਹਾਂ ਹਾਂ।
ਠੀਕ ਹੈ, ਫਿਰ ਤਿਆਰੀ ਤਾਂ ਮੌਕੇ ਤੇ ਕਰ ਜਾਂਦੀ ਹੋਣੀ ਪੂਰੀ ਫਾਸਟ।
ਹਾਂਜੀ, ਪੂਰੇ ਮੌਕੇ ਤੇ ਜਾਣੀ ਕਿ ਲਾਊਗੀ, ਇੱਕ ਅੱਧਾ ਦਿਨ ਪਹਿਲਾਂ ਵਧੀਆ ਫੁੱਲ ਭਰ ਜੂਗੀ ਆਪਣੇ ਲਈ।
ਠੀਕ ਹੈ। ਅੱਛਾ, ਦੁੱਧ ਕਿੰਨਾ ਚੋਲਿਆ ਸੀ ਪਿਛਲੇ ਸੂਏ ਤੋਂ ਵੀਰੇ?
ਪਿਛਲੇ ਸੀਜ਼ਨ ਆਪਾਂ ਚੋਲਿਆ ਸੀ ਇਹਦਾ 13-14 ਲੀਟਰ ਵਾਂਗੂ ਚੋਲਿਆ ਸੀਗਾ ਜੀ।
ਦੁੱਧ ਦੇ ਥੱਲੋਂ ਹੈ। ਠੀਕ ਹੈ, ਚੋਣ ਚਾਣ ਨੂੰ ਪੋਲੀ ਰਹੀ ਹੈ।
ਹਾਂਜੀ ਹਾਂਜੀ। ਚੋਣ ਨੂੰ ਪੋਲੀ ਆ ਬਈ, ਇਸ ਚੀਜ਼ ਦੀ ਗਾਰੰਟੀ ਆਪਣੀ, ਕੋਈ ਜੇ ਪਸ਼ੂ ਨੂੰ ਕੋਈ ਪ੍ਰੋਬਲਮ ਹੋਵੇ ਥਣਾਂ ਨੂੰ ਜਾਂ ਕਿਸੇ ਗੱਲ ਨੂੰ ਵੀ, ਉਹ ਜ਼ਿੰਮੇਵਾਰ ਆਪਾਂ ਇਸ ਚੀਜ਼ ਦੇ।
ਹਾਂ ਠੀਕ ਹੈ ਬਾਈ, ਠੀਕ ਹੈ ਵੱਡੇ ਬਾਈ। ਅੱਛਾ, ਅੱਜ ਕਿਸੇ ਰੱਖਣ ਵਾਲੇ ਭਰਾ ਨੂੰ ਦੇ ਦਈਏ ਤਾਂ ਲਾਂਭਾ ਤਾਂ ਨਹੀਂ ਆਉਂਦਾ?
ਨਾ ਨਾ ਜੀ, ਜਮਾਂ ਨਹੀਂ, ਬਿਲਕੁਲ। ਜੇ ਚੋ ਕੇ ਦੇਖ ਲਏ, ਜੇ ਕੋਈ ਪ੍ਰੋਬਲਮ ਹੋਵੇ ਬੇਸ਼ੱਕ ਆਪਾਂ ਨੂੰ ਮੋੜ ਸਕਦਾ ਜੀ।
ਠੀਕ ਹੈ ਵੱਡੇ ਬਾਈ, ਰੇਟ ਕੀ ਰਹੂਗਾ ਵੀਰੇ ਇਹਦਾ ਬਾਈ?
ਇਹ ਰੇਟ ਆਪਾਂ ਇਹਦਾ 1.55 ਦੇ ਨੇੜੇ ਤੇੜੇ ਜਾਣੀ ਕਿ ਮੌਕੇ ਤੇ ਮਾਣ ਤਾਨ ਕਰ ਦਾਂਗੇ।
ਠੀਕ ਹੈ, ਰੇਟ 1.55 ਮੌਕੇ ਤੇ ਮਾਣ ਤਾਨ ਕਰ ਦਿਆਂਗੇ। ਠੀਕ ਹੈ ਵੱਡੇ ਬਾਈ ਜੀ।
ਹਾਂਜੀ ਹਾਂਜੀ।
ਸੂਆ ਇਹਨੇ ਦੂਜਾ ਸੂਣਾ ਵਾ। ਅੱਛਾ, ਟੀਕਾ ਚੰਗਾ ਭਰਾਇਆ ਹੋਇਆ ਬਾਈ।
ਦੂਜਾ ਸੂਆ ਵੀਰੇ। ਹਾਂਜੀ ਹਾਂਜੀ, ਵਧੀਆ, ਬਹੁਤ ਵਧੀਆ ਰਹੀ।
ਠੀਕ ਹੈ, ਤੋਰੀ ਵੀਰੇ ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਦੂਜਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ ਵਾ। 5-4 ਦਿਨ ਗਿਣਤੀ ਮੁਤਾਬਕ ਜਿਹੜੇ ਕਾਗਜ਼ੀ ਦਿਨ ਪਏ ਆ ਇਹਦੇ, ਤੇ ਜੇ ਇੱਕ ਅੱਧਾ ਦਿਨ ਉੱਪਰ ਲੈ ਗਈ ਤਾਂ ਹਫਤੇ ਦੀ ਹਜੇ ਝੋਟੀ ਕੱਚੀ ਗਿਣ ਕੇ ਖਰੀਦਿਓ ਵੀਰੇ। ਬਹੁਤ ਲੋਲੀ ਪੋਲੀ ਝੋਟੀ ਆ, ਪਲੀ ਸੰਭੀ, ਆਰਡਰ ਆਰਡਰ ਦੀ ਕੁਆਲਿਟੀ ਬੜੀ ਬਿਹਤਰੀਨ ਤੇ ਖਾਸ ਆ ਕਰਮ ਵਾਲੀ ਦੇ ਮਿੱਤਰੋ। ਨਿਸ਼ਾਨੀਆਂ ਜਿਹੜੀਆਂ ਉਹ ਚਾਰੇ ਹੀ ਕਵਰ ਕਰਦੀ ਆ, ਮੂਹਰਲੇ ਨੌਵਾਂ ਤੇ ਨਿਸ਼ਾਨ ਹੈਗਾ ਤੇ ਮਗਰਲੀਆਂ ਲੱਤਾਂ ਤੇ ਅੱਖਾਂ ਦੇ ਵਿੱਚ ਜਵਾਬ ਸਿੱਧੇ ਪਟੇ ਦੇ ਵਿੱਚ, ਸਿੰਗ ਗੋਲ ਦੇ ਵਿੱਚ ਪੂਰੀ। ਮੰਨ ਲਓ ਕਹਿਣ ਤੋਂ ਭਾਵ ਲੋਲੀ ਪੋਲੀ ਤੇ ਪੱਧਰੀ ਸਮੁੰਦਰੀ ਝੋਟੀ ਆ ਵੀਰੇ। ਥਣ ਲੱਗਾ ਚੰਗਾ ਪੂਰਾ, ਬੰਨਦੇ ਵੀਰੇ ਉੱਥੇ ਬਸ। ਪੱਧਰੀ ਸਮੁੰਦਰੀ ਥਣ ਲੱਗਾ ਵੀ ਬਹੁਤ ਚੰਗਾ, ਕਿਉਂਕਿ ਹਜੇ ਬਾਈ ਝੋਟੀ ਦੇ ਦਿਨ ਹਫਤੇ ਵਾਂਗੂ ਪਏ ਆ। ਤੇ ਇੱਕ ਗੱਲ ਹੋਰ ਆ, ਤੁਹਾਨੂੰ ਦੇਖਣ ਨੂੰ ਥਣ ਜਿਹੜੇ ਮੋਟੇ ਜਿਹੇ ਲੱਗਦੇ ਹੋਣਗੇ ਉਹ ਵੈਸੇ ਹੀ ਆ ਵੀ ਉਵੇਂ ਕੋਈ ਨਾੜ ਗੰਢ ਨਹੀਂ ਹੈਗੀ ਥਣਾਂ ਦੇ ਵਿੱਚ। ਇਹ ਗੱਲ ਬਾਈ ਉਹਨਾਂ ਤੋਂ ਪਹਿਲਾਂ ਪੁੱਛੀ ਹੋਈ ਆ ਆਪਾਂ ਅਨੁਸਾਰ ਵੀਰੇ। ਬਾਕੀ ਫਿਰ ਵੀ ਤਸੱਲੀ ਤੁਸੀਂ ਹਰ ਇੱਕ ਪੱਖ ਤੋਂ ਆਪ ਕਰਨੀ ਆ, ਆਪਾਂ ਹਰ ਇੱਕ ਵੀਡੀਓ ਦੇ ਵਿੱਚ ਕਹਿਣੇ ਹੁੰਦੇ ਆ, ਕਿਉਂਕਿ ਬਾਈ ਕਰੈਕਟਰਲੈਸ ਪਸ਼ੂ ਹੁੰਦਾ ਜਿਹੜਾ ਉਹ ਦਿਖਾ ਸਕਦੇ ਆ, ਪਸ਼ੂ ਦੀ ਕੁਆਲਿਟੀ, ਪਸ਼ੂ ਦੀ ਅਡਰ ਦੀ ਬਣਤਰ ਪਸ਼ੂ ਦੀ ਮੁੱਢਲੀ ਜਾਣਕਾਰੀ ਦੱਸ ਸਕਦੇ ਆ, ਵਧੇਰਲੀ ਜਾਣਕਾਰੀ ਹੁੰਦੀ ਹੈ ਜਿਹੜੀ ਉਹ ਪਸ਼ੂ ਤੋਂ ਤੁਹਾਡੇ ਬਾਰੇ ਮਾਲਕ ਦੇ ਨਾਲ ਰਾਬਤਾ ਕਾਇਮ ਕਰਨ ਤੋਂ ਬਾਅਦ ਹੁੰਦੀ ਆ। ਰੇਟ 1,55,000 ਰੁਪਈਆ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਗੁਰਪ੍ਰੀਤ, ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਨੰਬਰ ਆਪਣਾ ਜੀ 62800 ਪੂਰਾ ਜੀ ਤੇ 67838 ਜੀ।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
62800 67838 ਜੀ।
ਜੀ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਗੁਰਪ੍ਰੀਤ ਨਾਲ ਰਾਬਤਾ ਕਾਇਮ। ਮਿੱਤਰੋ, ਤੁਸੀਂ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਆ ਜਿਹੜਾ ਚੰਦਬਾਜਾ, ਜ਼ਿਲ੍ਹਾ ਫਰੀਦਕੋਟ, ਨਿੰਮ ਵਾਲੇ ਗੁਰਦੁਆਰੇ ਦੇ ਕੋਲੇ ਬਾਈ ਦਾ ਰਹਿਣ ਬਸੇਰਾ ਵਾ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਆ। ਬਾਪੂ ਦਾ ਨਾਮ ਕੁੰਦਨ ਸਿੰਘ।